Patran ਉਪ ਮੰਡਲ ਦੇ ਪਿੰਡ ਉਗੋਕੇ ਸੋਢੀਵਾਲਾ ਦੇ ਵਿੱਚ ਇੱਕ ਨੌਜਵਾਨ ਦੇ ਇੱਕ ਲੜਕੀ ਨਾਲ ਪ੍ਰੇਮ ਸੰਬੰਧ ਸੀ ਨਾਲ ਦੇ ਪਿੰਡ ਦੇ ਵਿੱਚ, ਜਿਸ ਨੂੰ ਲੈ ਕੇ ਉਹ ਉਸ ਲੜਕੀ ਨੂੰ ਮਿਲਣ ਗਿਆ ਸੀ। ਉੱਥੇ ਜਾ ਕੇ ਉਹਦੇ ਪਰਿਵਾਰ ਦੇ ਵੱਲੋਂ ਉਹਦੇ ਨਾਲ ਮਾਰਪੀਟ ਕੀਤੀ ਗਈ ਔਰ ਜਿਸ ਦੇ ਵਿੱਚ ਗੰਭੀਰ ਜ਼ਖਮੀ ਹਾਲਤ 'ਚ ਉਸ ਨੂੰ ਟੋਹਾਣਾ ਛੱਡਿਆ ਹੈ। ਗੁਰਬਖਸ਼ ਸਿੰਘ ਦੇ ਜਿਹੜੇ ਕਥਿਤ ਕਾਤਲ ਹੈ, ਜਿਹੜਾ ਮ੍ਰਿਤਕ ਦਾ ਪਰਿਵਾਰ ਹੈ, ਉਹਦਾ ਪਿਤਾ ਹੈ, ਉਹਦੀ ਮਾਂ, ਇਹ ਮੰਗ ਕਰ ਰਹੀ ਹੈ ਪੁਲਿਸ ਤੋਂ ਵੀ ਕਥਿਤ ਜਿਹੜੇ ਆਰੋਪੀ ਹੈ ਉਹਨਾਂ ਨੂੰ ਪੁਲਿਸ ਜਲਦੀ ਗ੍ਰਿਫਤਾਰ ਕਰੇ ਔਰ ਉਹਨਾਂ ਨੂੰ ਸਖਤ ਸਜ਼ਾਵਾਂ ਮਿਲਣ। ਇਸ ਮਾਮਲੇ ਦੇ ਵਿੱਚ ਉਸ ਪਰਿਵਾਰ ਦੇ ਨਾਲ ਖੜੇ ਹਾਂ।
ਹਾਂਜੀ।
ਪ੍ਰਿਥੀ ਸਿੰਘ ਜੀ, ਇਹ ਤੁਹਾਡਾ ਬੇਟੇ ਦਾ ਨਾਮ ਕੀ ਸੀ?
ਗੁਰਬਖਸ਼ ਸਿੰਘ ਜੀ।
ਹਾਂ, ਕੀ
ਕਾਰਨ ਬਣਿਆ ਜੀ, ਕੁੜੀ ਨੇ ਬੁਲਾਈ ਉੱਥੇ ਸਧਾਰਨਪੁਰ, ਕੁੜੀ ਨੇ ਫੋਨ ਕਰਕੇ ਬੁਲਾਇਆ ਜੀ, ਉਹਨੇ ਉੱਥੇ ਗਿਆ ਰਾਤ ਨੂੰ 10 ਵਜੇ ਗਏ। ਹਾਂ ਜੀ, 3-4 ਸਾਲ ਹੋ ਗਏ ਜੀ ਚੱਲ ਰਹੇ ਸੰਬੰਧ।
ਕਿਆ ਕਹਿੰਦੀ ਸੀ ਲੜਕੀ?
ਲੜਕੀ ਦਾ ਵਿਆਹ ਕਰਾਉਣ ਨੂੰ ਕਹਿੰਦੀ ਸੀ, ਬਹੁਤ ਵਾਰੀ ਕਹਿੰਦੀ ਸੀ ਭੱਜ ਵੀ ਜਾਈਏ, ਅਸੀਂ ਮੰਨੇ ਨਹੀਂ ਗਏ, ਮੁੰਡੇ ਨੂੰ ਜਾਣ ਦਿੱਤਾ ਹੈਗਾ।
ਤੁਸੀਂ ਤਿਆਰ ਸਹਿਮਤ ਨਹੀਂ ਸੀ?
ਨਾ ਅਸੀਂ ਸਹਿਮਤ ਨਹੀਂ ਗਏ, ਮੈਂ ਬਰਾਦਰੀ ਆ ਉਹਨਾਂ ਹੋਰ ਆਈ ਆਪਣੀ ਹੋਰ ਦੀ, ਨਾ ਹੀ ਲੜਕੀ ਵਾਲੀ ਵੀ ਸਹਿਮਤ ਨਹੀਂ ਗਈ।
ਤੋ ਕਾਰਨ ਮੰਨ ਲਓ ਤੁਸੀਂ ਕੀ ਮੰਨਦੇ ਹੋ ਇਸ ਮੌਤ ਦਾ?
ਕਾਰਨ ਤਾਂ ਇਹੀ ਹੈ ਜੀ, ਉਹਨਾਂ ਨੇ ਮਾਰਿਆ ਹੀ ਘਰੇ ਬੁਲਾ ਕੇ, ਉਹਨਾਂ ਕੁੜੀ ਨੇ ਬੁਲਾਇਆ ਦੀ। ਉਹਨਾਂ ਘਰੇ ਫਿਰ ਕੈਮਰੇ ਲੱਗ ਰਹੇ ਨੇ, ਫੜ ਲਿਆ ਜੀ ਰਾਤ ਨੂੰ 10 ਵਜੇ ਉਹਨਾਂ ਨੇ। ਉਹਦੇ ਦਾਦੇ ਨੇ ਡਾਂਗ ਮਾਰੀ ਸਿਰ 'ਚ, ਉਹਦੇ ਜੱਫਾ ਪਾ ਕੇ ਰੱਖਿਆ, ਇਹਦੇ 'ਚ ਵੀ ਸੱਟ ਲੱਗੀ ਹੋਈ ਜੀ, ਬਾਕੀ ਨਲਾਂ 'ਚ ਵੀ ਲੱਗੀ ਹੋਈ ਸਾਰੀ।
ਫਿਰ ਇਹ ਟੋਹਾਣੇ ਕਿਸ ਤਰ੍ਹਾਂ ਪਹੁੰਚਿਆ, ਤੁਹਾਨੂੰ ਪਤਾ ਲੱਗਿਆ ਹੋਵੇ?
ਟੋਹਾਣੇ ਸਾਨੂੰ ਪਤਾ ਲੱਗਾ ਜੀ ਕਿਵੇਂ ਪਹੁੰਚਿਆ, ਇਹ ਛੱਡ ਕੇ ਆਏ ਨੇ ਜਾਂ ਜ਼ਖਮੀ ਤਾਂ ਜਾ ਨਹੀਂ ਸਕਦਾ ਜੀ ਬੰਦਾ ਉੱਥੇ।
ਫਿਰ ਇੱਥੇ ਨਹੀਂ ਲੈ ਕੇ ਆਏ, ਉੱਥੇ ਛੱਡਿਆ?
ਹਾਂ ਜੀ, ਉੱਧਰ ਸਾਡੇ ਪਤਾ ਵੀ ਪਤਾ ਲੱਗ ਜੇ ਵੀ ਉਰੇ ਇਲਾਜ ਕਰਾ ਲੈਣਗੇ ਜਾਂ ਹੋਰ ਕਰਾ ਲੈਣਗੇ ਜੀ। ਉਹਦੇ ਕਰਕੇ ਫਿਰ ਉਹ ਟੋਹਾਣੇ ਛੱਡਿਆ ਜੀ। ਪਤਾ ਹੋਣਾ ਜੀ ਇਹਨੂੰ ਸਾਰਾ, ਮਸ਼ੀਨ ਤੇ ਉੱਥੇ ਮਸ਼ੀਨ ਖੜੀ ਹੈ ਜੀ ਉੱਥੇ ਟੋਹਾਣੇ ਆਪਣਾ ਬਰਵਾਲੇ ਜੀ।
ਤੁਹਾਡੀ?
ਨਾ, ਜਿਹੜੀ ਮਸ਼ੀਨ ਤੇ ਗਿਆ ਹੋਇਆ ਸੀ ਹਾਂ ਜੀ, ਇਹ ਮੁੰਡੇ ਨਾਂ ਕਰਾਈ, ਇੱਕ ਉਹਦੇ ਦਾਦੇ ਨਾਂ ਕਰਾਈ ਜੀ।
ਇੱਥੇ ਕੰਮ ਕਰਦਾ ਸੀ ਇਹ? ਇਹ ਪੋਤਾ ਹੈ ਉਹਦਾ?
ਹਾਂ ਜੀ, ਇੱਕ ਪੋਤੇ ਦੇ ਨਾਂ ਕਰਾਈ ਜੀ, ਦੋਵਾਂ ਦੇ ਨਾਂ ਕਰਾਈ।
ਕੋਈ ਗ੍ਰਿਫਤਾਰੀ ਹੁਣ ਤੱਕ?
ਗ੍ਰਿਫਤਾਰੀ ਨਾਲੇ ਹੋਈ ਨਹੀਂ ਉਹਦੀ।
ਇਨਸਾਫ ਕੀ ਮੰਗਦੇ ਹੋ ਤੁਸੀਂ?
ਸਾਫ ਤਾਂ ਸਜ਼ਾ ਹੋਣੀ ਚਾਹੀਦੀ ਜੀ ਆਪਣੇ ਮੁੰਡੇ ਕਤਲ ਕਰੇ ਜਿਹੜੇ।
ਮੇਰੇ ਪੁੱਤ ਦਾ ਜੀ ਗੁਰਬਖਸ਼ ਸਿੰਘ। ਹਾਂ ਜੀ, ਕੁੜੀ ਗੱਲਬਾਤ ਮੇਰੇ ਨਾਲ ਵੀ ਕਰਦੀ ਤੀ ਜੀ।
ਤੁਹਾਡੇ ਨਾਲ ਵੀ ਗੱਲ ਕਰਦੀ ਸੀ?
ਮੈਂ ਕੁੜੀ ਨੂੰ ਕਹਿੰਦੀ ਸੀ ਬਈ ਇਹਦਾ ਪੈਂਡਾ ਛੱਡ ਦੇ ਮੇਰੇ ਪੁੱਤ ਦਾ, ਮੇਰੇ ਪੁੱਤ ਨੂੰ ਤੇਰੇ ਘਰ ਦੇ ਮਾਰਨਗੇ, ਵੀ ਤੇਰੇ ਘਰਦਿਆਂ ਨੂੰ ਚਾਹੇ ਤਾਂ ਮਨਾ ਲਾ, ਅਨੀ ਮੇਰੇ ਪੁੱਤ ਦਾ ਪੈਂਡਾ ਛੱਡ ਦੇ ਮਾ। ਉਹ ਕਹਿੰਦੀ ਮੈਂ ਇਹਦੇ ਨਾਲ ਵਿਆਹ ਕਰਾਉਣਾ, ਕਹਿੰਦੀ ਮੁੰਡੇ ਨਾਲ, ਮੈਂ ਪੈਂਡਾ ਛੱਡ ਨਹੀਂ ਸਕਦੀ, ਮੈਂ ਇਹਦੇ ਬਿਨਾਂ ਕਹਿੰਦੀ ਰਹਿ ਨਹੀਂ ਸਕਦੀ। ਅਸੀਂ ਜੀ ਉਹਦੇ ਘਰ ਦੇ, ਉਹਦਾ ਚਾਚਾ ਵੀ ਸਾਡੇ ਘਰ ਆਇਆ ਸੀ ਮਾਰਨ ਮੇਰੇ ਪੁੱਤ ਨੂੰ ਕਿਰਪਾਨ ਲੈ ਕੇ। ਮੈਂ ਉਹਦੇ ਚਾਚੇ ਨੂੰ ਕਿਹਾ ਵੀ ਤੁਹਾਡੀ ਬੇਟੀ ਨੂੰ ਰੋਕੋ ਤੁਸੀਂ, ਤੁਹਾਡੀ ਬੇਟੀ ਮੇਰੇ ਘਰੇ ਆ ਲਈ, ਮੈਂ ਘਰੇ ਨਹੀਂ ਤੇ ਸਾਡਾ ਕੋਈ ਪਰਿਵਾਰ ਆ, ਵੀ ਅਸੀਂ ਗੁੱਡੀ ਦੀ ਪੰਜੀਰੀ ਲੈ ਕੇ ਜਾ ਰਹੇ ਤੇ ਵੀ ਤੁਹਾਡੀ ਬੇਟੀ ਨੂੰ ਤੁਸੀਂ ਰੋਕੋ, ਤੁਹਾਡੀ ਬੇਟੀ ਵੀ ਮੇਰੇ ਪੁੱਤਰ ਨੂੰ ਘਰੇ ਬੁਲਾਉਂਦੀ ਆ ਰਾਤ ਨੂੰ। ਹੋ ਗਏ ਜੀ 7 ਸਾਲ ਹੋ ਗਏ ਇਹਨਾਂ ਦੀ ਗੱਲਬਾਤ ਚੱਲਦੀ ਤੀ।
ਆਪਸ 'ਚ ਚੱਲ ਰਹੀ ਸੀ ਗੱਲ ਇਹਨਾਂ ਦੀ?
ਹਾਂਜੀ।
ਕਿੰਨਾ ਪੜ੍ਹਿਆ ਤੁਹਾਡਾ ਮੁੰਡਾ?
ਮੇਰਾ ਪੁੱਤ ਜੀ 12 ਪੜ੍ਹਿਆ ਹੋਇਆ ਸੀ।
ਉਹ ਕੁੜੀ ਕਿੰਨੀ ਪੜ੍ਹੀ ਹੈ?
ਕੁੜੀ ਦਾ ਨਹੀਂ ਜੀ ਮੈਨੂੰ ਪਤਾ ਵੀ ਕਿੰਨੀ ਪੜ੍ਹੀ ਹੋਈ ਆ ਜੀ। ਉਹਨਾਂ ਨੇ ਮਾਰਿਆ, ਉਹਨਾਂ ਨੇ ਸਾਰੇ ਪਰਿਵਾਰ ਦਾ ਇੱਕੇ ਗੱਲ ਸੀ, ਉਹ ਮੈਨੂੰ ਵੀ ਕਹਿ ਕੇ ਗਏ ਸੀ, ਉਹਦਾ ਚਾਚਾ ਸੀ ਜਿਹੜਾ, ਉਹ ਕਹਿੰਦਾ ਵੀ ਅਸੀਂ ਛੱਡਣਾ ਨਹੀਂ ਤੇਰਾ ਪੁੱਤ, ਤੇ ਜਿੱਥੇ ਮਰਜ਼ੀ ਲੁਕ ਜੇ, ਅਸੀਂ ਛੱਡਣਾ ਨਹੀਂ ਹੈਗਾ।
ਠੀਕ ਹੈ।
ਜੀ ਉਹ ਕੁੜੀ ਕਹਿੰਦੀ ਨਾ ਮੈਨੂੰ ਤੁਸੀਂ ਵੀ ਪੈਸੇ ਦੇ ਦਿਓ, ਮੈਂ ਵਿਆਹ ਕਰਾਉਣਾ। ਮੈਂ ਬੋਲੀ ਵੀ ਮੇਰੇ ਲਈ ਕੁਛ ਨਹੀਂ, ਅਸੀਂ ਦਿਹਾੜੀਦਾਰ ਬੰਦੇ ਆ, ਮੇਰੇ ਲਈ ਪੈਸੇ ਨਹੀਂ ਹੈਗੇ, ਮੇਰੇ ਪੁੱਤ ਦਾ ਪੈਂਡਾ ਛੱਡ ਦੇ ਮਹਾ। ਉਹ ਕਹਿੰਦੀ ਮੈਂ ਪੈਂਡਾ ਛੱਡ ਨਹੀਂ ਸਕਦੀ, ਮੇਰਾ ਪਿਆਰ ਹੈ ਇਹਦੇ ਨਾਲ ਬਹੁਤ ਜ਼ਿਆਦਾ।
ਕੁੜੀ ਕਹਿੰਦੀ। ਮੈਂ ਕਿਹਾ ਵੀ ਤੇਰੇ ਮਾਂ ਬਾਪਾਂ ਨੂੰ ਮਨਾ ਲਾ ਤੂੰ। ਕਹਿੰਦੀ ਮੇਰੇ ਘਰ ਦੇ ਮੰਨਦੇ ਨਹੀਂ, ਨਾ ਮੇਰਾ ਡੈਡੀ ਮੰਨਦਾ, ਨਾ ਮੇਰੀ ਮਾਂ ਮੰਨਦੀ, ਨਾ ਮੇਰਾ ਭਰਾ ਮੰਨਦਾ, ਚਾਚੇ ਤਾਏ ਕੋਈ ਨਹੀਂ ਮੇਰਾ ਮੰਨਦਾ ਹੈਗਾ। ਦੇ ਜੀ ਸਾਡੇ ਨਾਲ।
ਕੁੜੀ ਮੰਨ
ਹਾਂ, ਕੁੜੀ ਜੀ ਸਹਿਮਤ ਸੀ। ਕੁੜੀ ਮੈਨੂੰ ਕਹਿਣ ਲੱਗੀ ਵੀ ਤੁਸੀਂ ਚੌਂਕੀ ਆ ਜਾਓ, ਮੈਂ ਤੁਹਾਡੇ ਬਿਆਨ ਦੇ ਦੂੰਗੀ। ਮੈਂ ਬੋਲੀ ਜੀ ਵੀ ਮੈਂ ਚੌਂਕੀ ਨਹੀਂ ਆ ਸਕਦੀ, ਵੀ ਤੂੰ ਆਪ ਆ ਜਾ, ਸਾਨੂੰ ਫੋਨ ਕਰਦੀ, ਅਸੀਂ ਫੇਰ ਆ ਜਾਂਗੇ। ਕੁੜੀ ਜੀ ਉਹਨਾਂ ਨੇ ਆਣ ਨਹੀਂ ਦਈ, ਆਪਦੇ ਕਹਿਵੇ ਚ ਰੱਖੀ। ਫਿਰ
ਕੀ ਮਾਰਿਆ ਜੀ? ਤੁਹਾਨੂੰ ਕੀ ਸ਼ੱਕ ਹੈ ਵੀ ਕੀ ਮਾਰਿਆ ਉਹਨਾਂ?
ਦੇਖੋ ਜੀ, ਸਾਨੂੰ ਤਾਂ ਇਹ ਵੀ ਸ਼ੱਕ ਆ ਵੀ ਉਹਨਾਂ ਨੇ ਕਿਰਚ ਕੁਰਚ ਮਾਰੀ ਆ। ਉਹਦੇ ਨਾਨਕੇ ਨੇ ਜੀ ਟਵਾਣੇ।
ਉੱਥੇ ਕਿਸ ਤਰ੍ਹਾਂ ਪਹੁੰਚਿਆ ਸੀ ਇੰਨੀ ਸੱਟਾਂ 'ਚ?
ਉੱਥੇ ਜੀ ਸਾਨੂੰ ਕੀ ਪਤਾ ਹੁਣ ਵੀ ਇਹ ਛੱਡ ਕੇ ਆਏ ਨੇ, 1 ਵਜੇ ਛੱਡ ਕੇ ਆਏ ਨੇ ਜੀ, ਕਿਵੇਂ ਛੱਡ ਕੇ ਆਏ ਨੇ, ਕਿਵੇਂ ਨਹੀਂ, ਉਹ ਸਾਨੂੰ ਕੋਈ ਗੱਲ ਦਾ ਪਤਾ ਨਹੀਂ ਜੀ ਸਾਨੂੰ ਪਤਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਤੋਂ?
ਅਸੀਂ ਤਾਂ ਜੀ ਨਹੀਂ ਉਹ ਕਹਿੰਦੇ ਆ ਪੁਲਿਸ।
ਕਿੰਨੀ ਦੇਰ ਮੈਂ ਕਰ ਰਿਹਾ ਹੈ?
ਇਹ ਮਾਮਲਾ ਇਸ ਤਰ੍ਹਾਂ ਹੀ, ਪ੍ਰਿਥੀ ਸਿੰਘ ਵਾਸੀ ਸੋਢੀਵਾਲਾ ਨੇ ਸਾਡੇ ਕੋਲੇ ਬਿਆਨ ਲਿਖਾਇਆ ਹੈ ਕਿ ਉਸ ਦਾ ਲੜਕਾ ਗੁਰਬਖਸ਼ ਸਿੰਘ ਮਿਤੀ 11/12/14 ਦੀ ਰਾਤ ਨੂੰ ਜਰਨੈਲ ਸਿੰਘ ਸਨ of Jaimal Singh ਵਾਸੀ ਸਧਾਰਨਪੁਰ ਉਹਦੇ ਘਰ ਗਿਆ ਸੀ, ਸ਼ਰਾਰਤੀ ਮਾਈਂਡ ਨਾਲ ਗਿਆ ਸੀ। ਜਦੋਂ ਉਹਨਾਂ ਦੇ ਘਰਦਿਆਂ ਨੂੰ ਪਤਾ ਲੱਗਿਆ ਤਾਂ ਉੱਥੇ ਉਹਨਾਂ ਦੇ ਆਪਸ ਉਹਨਾਂ ਦੇ ਜਿਹੜੀ ਪ੍ਰਿਥੀ ਸਿੰਘ ਦੇ ਡੈਡੀ ਤੇ ਉਸ ਦੇ ਲੜਕੇ ਨੇ, ਜਰਨੈਲ ਸਿੰਘ ਦੇ ਬੇਟੇ ਨੇ ਗੁਰਬਖਸ਼ ਸਿੰਘ ਦੇ ਕੁਛ ਸੱਟਾਂ ਮਾਰੀਆਂ। ਸੱਟਾਂ ਮਾਰਨ ਤੋਂ ਬਾਅਦ ਜਿਹੜਾ ਸੀਗਾ ਗੁਰਬਖਸ਼ ਸਿੰਘ ਆਪਦੇ ਨਾਨਕੇ ਪਿੰਡ ਹਰਿਆਣੇ 'ਚ ਚਲਾ ਗਿਆ। ਉੱਥੇ ਉਸਦੇ ਨਾਨੇ ਨੂੰ ਇਹ ਸੀਗਾ ਵੀ ਸ਼ਾਇਦ ਥੱਕਿਆ ਟੁੱਟਿਆ, ਉਹ ਸਾਰੀ ਰਾਤ ਉੱਥੇ ਪਿਆ ਰਿਹਾ। ਜਦੋਂ ਸਵੇਰੇ ਉਸ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਪਿਆ ਸੀ। ਤਾਂ ਉਸਦੇ ਨਾਨੇ ਨੇ ਉਸ ਨੂੰ ਇਲਾਜ ਲਈ ਲੈ ਕੇ ਗਿਆ, ਤਾਂ ਜਦੋਂ ਡਾਕਟਰ ਸਾਹਿਬ ਕੋਲੇ ਗਿਆ ਤਾਂ ਉਹਨਾਂ ਨੇ ਗੱਡੀ ਵਿੱਚ ਚੈੱਕ ਕਰਕੇ ਦੱਸਤਾ ਵੀ ਜਿਹੜੇ ਗੁਰਬਖਸ਼ ਸਿੰਘ ਦੀ ਮੌਤ ਹੋ ਚੁੱਕੀ ਹੈ। ਮੌਤ ਹੋਣ ਤੋਂ ਬਾਅਦ ਉਸਦੇ ਪਿਤਾ ਵੀ ਉੱਥੇ ਚਲੇ ਗਏ। ਇਹ ਗੱਲ ਸਾਰੀ ਪ੍ਰਿਥੀ ਸਿੰਘ ਦੇ ਸਹੁਰੇ ਨੇ ਉਹਨੂੰ ਦੱਸੀ। ਉਸ ਦੇ ਬਿਆਨ ਤੇ, ਪ੍ਰਿਥੀ ਸਿੰਘ ਦੇ ਬਿਆਨ ਤੇ ਅਸੀਂ 302, 34 IPC ਦਾ ਦੋ ਬੰਦਿਆਂ ਦੇ ਬਰਖਲਾਫ ਮੁਕੱਦਮਾ ਦਰਜ ਕਰਤਾ, ਤਫਤੀਸ਼ ਜਾਰੀ ਹੈ।
ਇਹ ਕੋਈ ਮਾਮਲਾ ਕਿਸੇ ਮੰਨ ਲਓ ਕੋਈ ਪ੍ਰੇਮ ਸੰਬੰਧਾਂ ਵਿੱਚ ਇੱਥੇ ਗਿਆ ਸੀ ਮਿਲਣ ਵਾਸਤੇ?
ਇਹ ਤਫਤੀਸ਼ ਜਾਰੀ ਹੈ ਇਸ ਦੇ ਸਬੰਧ ਵਿੱਚ, ਪਰ ਪ੍ਰੇਮ ਸਬੰਧ ਵਿੱਚ ਇਹ ਗੱਲ ਜ਼ਾਹਰ ਹੋਈ ਹੈ ਉਹਨਾਂ ਦੇ ਬਿਆਨ ਦੇ ਵਿੱਚ ਵੀ ਮੇਰੀ ਜਿਹੜਾ ਹੈਗਾ ਮੇਰੇ ਬੇਟੇ ਦੇ ਉਸ ਪਰਿਵਾਰ ਨਾਲ ਕਿਸੇ ਮੈਂਬਰ ਨਾਲ ਪ੍ਰੇਮ ਸਬੰਧ ਸੀ, ਇਸ ਕਰਕੇ ਉਹ ਗਿਆ ਸੀ।
ਉਸੇ ਕਰਕੇ ਉਹਦੇ ਨਾਲ ਹਮਲਾ, ਮੰਨ ਲਓ ਮਾਰਕੁੱਟ ਕੀਤੀ ਗਈ ਉਸੇ ਗੱਲ ਕਰਕੇ?
ਹਾਂ, ਇਸੇ ਕਾਰਨ ਕਿ ਉਸਦੇ ਘਰ ਜਦੋਂ ਕੋਈ ਬੰਦਾ ਜਾਂਦਾ ਹੈ ਤਾਂ ਕਿਸੇ ਬਿਨਾਂ ਦੱਸੇ ਪੁੱਛੇ ਤਾਂ ਕੁਦਰਤੀ ਹੈ ਵੀ ਜਿਹੜੀ ਉਹ ਪੁੱਛਦੇ ਨੇ ਤਾਂ ਮਾਰਕੁੱਟ ਹੋਣਾ ਸੰਭਵ ਹੀ ਹੈ।
ਹੁਣ ਇਹਦੇ ਵਿੱਚ ਦੋਨੋਂ ਬੰਦੇ ਵਿੱਚ ਕੋਈ ਅਰੈਸਟ ਹੋਇਆ ਕੋਈ?
ਕੋਈ ਅਰੈਸਟ ਨਹੀਂ ਹੋਇਆ ਜੀ, ਤਫਤੀਸ਼ ਜਾਰੀ ਹੈ। ਪੋਸਟਮਾਰਟਮ ਕਰਵਾ ਕੇ ਕੱਲ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰਤਾ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.